ਤੇ ਆਹ ਪਿੰਡ ਤੋਂ ਸਟਾਰਟ ਹੋ ਗਿਆ ਪਾਣੀ, ਇਹ ਹਾਮਦ ਚੱਕ ਪਿੰਡ ਆ ਇਹ।
ਇਹ ਵੀ ਕਹੀ ਉਹ ਚ ਕਹੀ ਵੀ ਵਿੱਚ ਨਾ ਬੇੜੀਆਂ ਦਾ ਕੋਈ ਪ੍ਰਬੰਧ ਨਹੀਂ ਹੈ।
ਹਾਂ ਹਾਂ, ਤੇ ਆਹ ਪਹਿਲਾ ਪਿੰਡ ਆ ਇੱਥੇ।
ਆਪਾਂ ਦੇਖ ਕੇ ਜੀ ਅੱਗੇ ਜਾਣਾ ਤਾਂ ਆਜੋ ਆਜੋ।
ਆਜੋ ਆਜੋ। ਹਾਂ ਦੇਖੋ ਬਈ, ਤੇ ਇੱਥੇ ਇਹਨਾਂ ਨੇ ਸਾਨੂੰ ਬਹੁਤ ਬੁਰਾ ਹਾਲ ਆ ਯਾਰ।
ਇੱਕ ਸਾਡੀ ਹੈ।
ਗੋਡੇ ਗੋਡੇ ਤਾਂ ਇੱਥੇ ਤੱਕ ਹੀ ਆ ਗਿਆ ਪਾਣੀ ਆਪਣੇ, ਹੈਂ ਪਾਣੀ ਆਈ ਜਾਂਦਾ ਬਹੁਤ ਜ਼ਿਆਦਾ ਯਾਰ,
ਹੂੰ, ਉਹਦੇ ਉਧਰ ਹੋਰ ਆਈ ਜਾਂਦਾ ਨਾ।
ਉਧਰੋਂ ਆਈ ਜਾਂਦਾ ਪੂਰਾ ਦਰਿਆ ਹੀ ਵਾਂਗੂ ਵਗਿਆ ਵਗੀ ਜਾਂਦਾ ਤਾਂ ਬਹੁਤ ਮਾੜਾ ਹਾਲ ਆ ਪਿੰਡਾਂ 'ਚ ਬਾਈ। ਤੇ ਆਜੋ ਆਜੋ ਲੰਘਿਓ ਗਾਹਾਂ। ਆਹ ਸਾਡੀ ਟੀਮ ਸਾਰੀ ਹੁਣ ਗਾਹਾਂ ਜਾ ਕੇ ਦੇਖ ਕੇ ਆਉਣੇ ਆ ਵੀ ਕਿਵੇਂ ਪਾਣੀ ਕਿੰਨਾ ਕੁ ਜਾਇਆ ਜਾਊ ਗਾਹਾਂ ਕਿ ਨਹੀਂ ਜਾਇਆ ਜਾਊਗਾ। ਹਾਂ ਗੋਡੇ ਗੋਡੇ ਤਾਂ ਇੱਥੇ ਹੋ ਚੱਲਿਆ, ਉਹੀ ਤਾਂ ਗੱਲ ਆ।
ਗੋਡੇ ਗੋਡੇ ਦਾ ਹੋ ਚੱਲਿਆ।
ਬਾਕੀ ਇੱਥੇ ਸਾਨੂੰ ਲੋਕਾਂ ਨੇ ਇੱਕ ਗੱਲ ਹੋਰ ਆਖੀ ਆ, ਕਹਿੰਦੇ ਵੀ ਇੱਥੇ ਲੋਕ ਵਾਧੂ ਜਿਹਨਾਂ ਮਿਲਦਾ ਨਹੀਂ ਰਾਸ਼ਨ ਵਿਚਾਰੇ ਉਹ ਭੁੱਖੇ ਮਰਦੇ ਆ।
ਆ ਪੱਟੀ ਵਿਚਾਰੇ ਆ
ਪਰ
ਨੇੜੇ ਦੇ ਘਰਾਂ ਵਾਲੇ
ਅੱਜ ਆਪਾਂ ਲੈ ਕੇ ਆਏ ਆ ਟਰਾਲੀ
ਹੈਂ
ਸਾਰੇ ਰੱਜੇ ਬੈਠੇ, ਨੇੜੇ ਦੇ ਘਰਾਂ ਵਾਲੇ ਲਹਾਈ ਜਾਂਦੇ ਆ।
ਰਾਸ਼ਨ ਦੀ, ਤੇ ਮੂਹਰੇ ਹੁਣ ਦੇਖਦੇ ਆ ਬਈ ਗਾਹਾਂ ਘਰੋਂ ਘਰੀ ਪਹੁੰਚਾ ਕੇ ਆਵਾਂਗੇ। ਇੱਥੇ ਤਾਂ ਹੁਣ ਲਾਉਣ ਤਾਂ ਲਾਹ ਦੇ ਇੱਥੇ ਹੀ। ਹੁਣ ਗਾਹਾਂ ਵੇਲੂ ਆਪਾਂ ਘਰੋਂ ਘਰੀ।
ਗੱਲ ਗੱਲ ਤਾਂ ਉਹੀ ਹੈ ਨਾ ਯਾਰ, ਜਿਹੜੇ ਲੋੜਵੰਦ ਉਹਨਾਂ ਨੂੰ ਮਿਲਦਾ ਨਹੀਂ, ਦੂਜੇ ਘਰ ਭਰੀ ਜਾਂਦੇ ਆਪਦਾ। ਇੱਥੇ ਸਾਨੂੰ ਦੱਸਿਆ ਲੋਕਾਂ ਨੇ ਇੱਥੋਂ ਦੇ ਨੇ ਵਰਤ ਜਿਹੜੇ ਇੱਥੇ।
ਇੱਕ ਚੀਜ਼ ਹੋਰ ਆ ਬਈ ਨਾ, ਇੱਥੇ ਬੇੜੀਆਂ ਦਾ ਪ੍ਰਬੰਧ ਹੈ ਨਹੀਂ ਜਮੀ ਜਮੀ ਨਾ ਮਾਤਰ ਹੈਗਾ।
ਹਾਂ ਬੇੜੀਆਂ ਦਾ ਕੋਈ ਪਤਾ ਨਹੀਂ। ਆਹ ਦੇਖ ਲਓ ਚਾਰੇ ਪਾਸੇ ਹੋ ਤੱਕ ਨਿਗਾਹ ਮਾਰ ਲਓ, ਪਾਣੀ ਇੱਧਰੋਂ ਪੂਰੀ ਤੇਜ਼ੀ ਨਾਲ, ਸੂਏ ਤੋਂ ਵੀ ਤੇਜ਼ ਆ ਯਾਰ, ਇੰਨਾ ਪਾਣੀ ਹੈ।
ਪਾਣੀ ਇਧਰੋਂ ਸੂਏ ਦਾ ਚੱਲ ਰਿਹਾ, ਸੂਏ ਦਾ ਪਾਣੀ
ਬਹੁਤ ਬੁਰਾ ਹਾਲ ਆ ਲੋਕਾਂ ਦਾ, ਬਹੁਤ ਜ਼ਿਆਦਾ ਔਖੇ ਨੇ। ਆਹ ਦੇਖੋ ਤੁਹਾਨੂੰ ਇੱਧਰ ਵੀ ਦਿਖਾਉਣਾ ਕਿਵੇਂ ਪਾਣੀ ਕਿੱਧਰੋਂ ਆ ਰਿਹਾ ਹੈਗਾ। ਹੱਦ ਆ ਯਾਰ, ਇੰਨਾ ਤੇਜ਼ ਪਾਣੀ ਯਾਰ, ਹੈਂ ਓਏ ਆ ਇੰਨਾ ਤੇਜ਼ ਪਾਣੀ ਦੇਖ।
ਆਲ ਜਾਂਦਾ ਰੋਡ, ਆਲ ਜਾਂਦਾ ਰੋਡ ਤੇ।
ਹਾਂ ਹਾਂ
ਸੂਏ ਦਾ ਕਿੱਥੇ ਦਰਿਆ ਦਾ ਯਾਰ।
ਉਹ ਆਉਂਦਾ
ਇੱਧਰ ਦੇਖੋ ਯਾਰ, ਬਹੁਤ ਬੁਰਾ ਹਾਲ ਆ ਬਈ, ਇੰਨੀ ਸਪੀਡ ਆ ਪਾਣੀ ਦੀ ਯਾਰ।
ਇਧਰੋਂ ਆਉਂਦਾ ਫੁੱਲ ਤੇ ਪਾਣੀ।
ਆਹ ਦੇਖ ਲੈ,
ਉਹਨਾਂ ਹੋਇਆ ਕਹਾ ਕੇ ਬਾਈ ਮੈਂ ਤੇਰਾ
ਮੈਲੂ ਨੂੰ ਫੜਾ ਘਾਘਰਾ ਪਾਣੀ
ਇਹਦਾ ਧਾਕਦਾ ਉਹ ਪਾਣੀ ਯਾਰ ਇੱਧਰ ਨੂੰ, ਹੈਂ ਇੰਨੀ ਸਪੀਡ ਆ।
ਕਲੱਬ ਵਾਲੇ ਪੇਜ ਤੋਂ ਲਾਈਵ ਕਰੀ। ਫੁੱਲ ਤੇ ਆ
ਲਿਆ
ਕਿਵੇਂ ਕਰਦਾ ਹੁਣ
ਕਿਵੇਂ ਤੇਰਾ ਪੇਜ
ਆਹ ਕਲੱਬ ਦਾ ਪੇਜ ਨੂੰ ਇਹ ਤੋਂ ਲਾਈਵ ਕਰਨਾ।
ਥੋੜੀਆਂ ਛੱਡੀ ਗਾਹਾਂ ਚੱਲਾ ਜਾ। ਤੇ ਮੈਂ ਕਹਣਾ ਯਾਰ ਰੱਬ ਇਹੋ ਜਿਹੀ ਮਾਰ ਤਾਂ ਪਾਵੇ ਨਾ ਕਿਸੇ ਨੂੰ, ਇਹਨਾਂ ਪਿੰਡਾਂ ਨੂੰ ਬਹੁਤ ਔਖਾ ਯਾਰ। ਪਾਣੀ ਹਲੇ ਵੀ ਆਇਆ, ਦੇਖੋ ਤੁਹਾਡੇ ਸਾਹਮਣੇ ਹੋਈ ਕਿੰਨੀ ਸਪੀਡ ਤੇ ਚੱਲ ਰਿਹਾ, ਬਹੁਤ ਮਾੜਾ ਹਾਲ ਆ ਯਾਰ।
ਪਾਣੀ ਪੈਰ ਧੱਕਦਾ ਯਾਰ, ਇੰਨੀ ਸਪੀਡ
ਪਾਣੀ ਹੋਰ ਬਾਹਲੀ ਸਪੀਡ ਆ ਪਾਣੀ ਦੀ ਯਾਰ, ਪੈਰ ਧੱਕਦਾ ਗਾ।
ਇਹ ਯਾਰ ਕੀ ਕਰੀ ਬੈਠਾ ਤੂੰ? ਸੋਡਾ ਇਹ ਆ ਲੈ ਉਹ ਕਰੀ।
ਲਾਈਵ
ਹੂੰ ਇਹ ਕੋਈ ਸੋਡਾ ਲੱਗਿਆ ਵਾ, ਉਹ ਹੋ ਨਹੀਂ ਰਿਹਾ ਤੋ। ਆਹ ਦੇਖ ਯਾਰ, ਪਾ ਦਾਂਗੇ।
ਪੈ ਜੂ ਵੀਡੀਓ।
ਘਰਾਂ ਦੇ ਘਰ ਸਾਰੇ ਆ ਡੁੱਬੇ ਪਏ ਆ। ਉਹ ਸਾਹਮਣੇ ਗੁਰੂ ਘਰ ਆ। ਜੇ ਇੰਨਾ ਇੰਨਾ ਪਾਣੀ ਆ ਫੇਰ ਤਾਂ ਜਾਵੜੂ ਟਰੈਕਟਰ ਗਾਂਹ ਯਾਰ, ਹਨਾ?
ਹੂੰ
ਆ ਜਾ ਜਾ ਘਰ ਵੇਦੀ ਜਾਂਦਾ ਪਾਣੀ ਯਾਰ ਅਗਲੇ ਦੇ, ਹਨਾ? ਉਹ ਦੇਖੋ ਓਏ, ਘਰ ਵੀ ਪਾਣੀ ਬੜੇ ਪਏ ਵਿਚਾਰਿਆਂ ਦੇ, ਬਹੁਤ ਬੁਰਾ ਹਾਲ ਆ। ਇਹ ਪਿੰਡ ਦਾ ਨਾਂ ਹੈਗਾ ਹਾਮਦ ਚੱਕ, ਹਾਮਦ ਚੱਕ ਪਿੰਡ ਆ। ਆਹ ਦੇਖੋ, ਉਹ ਛੋਟੀ ਜਿਹੀ ਜਵਾਕੜੀ ਵਿਚਾਰੀ। ਹੈਲੋ, ਆਹ ਦੇਖੋ ਬਾਈ ਯਾਰ, ਇਹਨੂੰ ਇੰਨੀ ਸਪੀਡ ਤੇ ਪਾਣੀ ਆ ਰਿਹਾ ਹੈਗਾ, ਬਹੁਤ ਬੁਰਾ ਹਾਲ ਆ। ਤੇ ਆਹ ਕਿਸੇ ਦਾ ਘਰ ਹੈ, ਬਹੁਤ ਬੁਰਾ ਹਾਲ ਆ ਯਾਰ, ਹਨਾ? ਮਾਤਾ ਸਾਰਾ ਘਰ ਹੀ ਭਰ ਗਿਆ।
ਹਾਂ, ਅੰਦਰ ਵੇਖੋ ਇੱਕ ਜਾ ਤੇ ਅੰਦਰ ਵੇਖੋ ਫਿਰ ਕੀ ਹਾਲ ਨੇ ਸਾਡੇ।
ਅੱਛਾ, ਬੜਾ ਵੰਸ ਯਾਰ, ਕੰਮ ਔਖਾ ਇਹਨਾਂ ਦਾ, ਬਹੁਤ ਔਖਾ ਯਾਰ। ਸਾਰੇ ਘਰੋਂ ਬੇਘਰ ਹੋਏ ਬੈਠੇ ਵਿਚਾਰੇ, ਬਹੁਤ ਔਖਾ। ਆਹ ਕਿਸ਼ਤੀਆਂ ਘਰੇ ਰੱਖੀ ਬੈਠੇ ਵਿਚਾਰੇ, ਦੇਖੋ ਲੈ।
ਅੰਦਰ ਅੰਦਰ ਮੂੰਹ ਬਣਾਈ ਮੱਦੀ।
ਆਹ ਦੇਖੋ, ਆਹ ਘਰਾਂ ਦਾ ਹਾਲ ਆ।
ਸਾਰੇ ਕਮਰਿਆਂ 'ਚ ਬਣਾ ਲੈ।
ਆਹ ਘਰ ਆ ਜਿਹੜੇ ਮਾਤਾ ਨਾਲ ਆਪਾਂ ਮਿਲੇ ਸੀਗੇ, ਆਹ ਹਾਲ ਆ ਦੇਖੋ। ਆਹ ਰਸੋਈ ਆ ਵਿਚਾਰਿਆਂ ਦੀ, ਸਾਰੀ ਰਸੋਈ ਭਰੀ ਖੜੀ ਆ। ਆਹ ਦੇਖੋ, ਆਹ ਬੈੱਡਰੂਮ ਆ, ਬੈੱਡਰੂਮ ਦੇ ਵਿੱਚ ਇੰਨਾ ਇੰਨਾ ਪਾਣੀ। ਬਹੁਤ ਮਾੜੇ ਹਾਲਾਤਾਂ 'ਚ ਗੁਜ਼ਰ ਰਿਹਾ ਇਹ ਏਰੀਆ ਬਾਈ। ਆਹ ਦੇਖੋ, ਇੱਧਰੋਂ ਭਰਿਆ ਪਿਆ ਸਾਰਾ ਸਾਰਾ ਸਮਾਨ ਵਿਚਾਰਿਆਂ ਦਾ ਹੀ, ਘਰੋਂ ਬੇਘਰ ਹੋਏ ਬੈਠੇ ਆ। ਆਹ ਤੁਸੀਂ ਦੇਖ ਲਏ ਹਾਲਾਤ ਸਾਰੇ।
ਨਾ ਨਾ, ਤੁਹਾਡਾ ਘਰ ਦੇ ਕਿਹੜੇ ਸੇਵਾ ਕਰਦੇ ਫਿਰਦੇ ਨੇ।
ਤੇ ਇਧਰੋਂ ਵੀ ਦਿਖਾਉਣਾ ਤੁਹਾਨੂੰ ਪਾਣੀ, ਇਧਰੋਂ ਆਈ ਜਾਂਦਾ।
ਉਹ ਗੇਟ ਤੋਂ ਲੈ ਕੇ ਪਰ ਇੱਧਰ ਵੀ ਨਾ ਜਾਈ, ਤੂੰ ਕਿਆ ਮਾਰੇ
ਇਧਰ ਡੱਗ ਆ ਓਏ, ਇਧਰ ਨਾ ਜਾਈ, ਡੱਗ ਆ ਇੱਧਰ।
ਰਹਿਣ ਦੇ ਫਿਰ,
ਉੱਪਰ ਪਹੁੰਚ ਲੈ।
ਵਿੱਚ ਹੀ ਨਾ ਧੱਸ ਜੀਏ। ਆਹ ਦੇ ਕੰਧ ਆ ਗਈਆਂ ਤਾਂ। ਹਾਂ ਹਾਂ, ਆ ਗਿਆ ਬਾਰ ਬਾਰ ਬੱਲ ਹੈ
ਆ ਗੇਟ ਖੋਲ ਦੇ ਇੱਧਰ।
ਮੌਸੀ। ਬਹੁਤ ਬੁਰਾ ਹਾਲ ਆ ਯਾਰ। ਆਹ ਦੇਖੋ, ਆਹ ਹਾਲ ਆ ਬਾਈ, ਪੂਰੀ ਸਪੀਡ ਤੇ ਪਾਣੀ ਆਉਂਦਾ ਹੈ, ਦਰਿਆ ਹੀ ਬਣਿਆ ਪਿਆ ਇੱਕ ਤਰ੍ਹਾਂ ਦਾ।
ਸਾਨੂੰ ਸੁੱਕੇ ਥਾਂ ਨਾਲ ਲੈ ਜਾਂਦੇ, ਇੱਕ ਤਾਂ ਪਾਣੀ ਉਹਨਾਂ ਨੂੰ ਮਿਲਦਾ ਨਹੀਂ, ਕਿ ਸੁੱਕੇ ਥਾਂ ਨਾਲ ਲੈ ਕੇ ਚੱਲੀ।
ਤੇ ਆਹ ਘਰਾਂ ਦਾ ਹਾਲ ਹੋਇਆ ਪਿਆ।
ਸਾਨੂੰ ਉਲਟਾ ਲੋਕੀ ਆਂਦਾ ਐਵੇਂ ਲੈ ਲੈਂਦੇ ਨੇ Punjab.
ਇਹ ਚਾਹ ਬਣਾਵਾ
ਨਹੀਂ ਬਸ ਬਾਈ,
ਇਹ ਲੋ, ਦੁੱਧ ਹੋਣਾ ਛੱਤ ਤੇ ਬਣਾ ਦੇ, ਛੱਤ ਤੇ ਚਾਹ ਬਣਾ ਦੇ।
ਨਾ ਨਾ, ਅਸੀਂ ਬਾਈ ਰੋਟੀ ਪਾਣੀ ਚਾਹ ਪਾਣੀ ਸਭ ਛਕ ਕੇ ਆਏਂਗੇ।
ਉੱਪਰ ਵੀ ਕੋਠੇ ਤੇ ਵੇਖ ਜਿਵੇਂ ਆਪਾਂ ਤੰਬੂ ਲਾਇਆ ਹੈ। ਪੌੜੀਆਂ ਚੜ੍ਹ ਚੜ੍ਹ ਜਾ,
ਤੇ ਖਾਟਾ ਪੁੱਤਰ ਇਧਰੇ ਦਾ ਖਾਟਾ ਡੂੰਘਾ ਨੀ।
ਪੌੜੀਆਂ ਚੜ੍ਹ ਜਾ।
ਕੋਠੇ ਤੇ ਜਾਣ ਦੇ ਮੈਨੂੰ, ਕੋਠੇ ਤੇ ਚੱਲ ਲੱਗ, ਕੋਠੇ ਦੇ ਹਾਲਾਤ ਦੇਖ ਕੇ ਆਈ ਪਈ ਆ ਤਾਂ ਤੋਂ ਨਾਲੇ ਸਾਰੀ ਦੇਖ ਲਾਂਗੇ, ਲੱਗ ਜੂ ਪਤਾ। ਬਹੁਤ ਔਖਾ ਯਾਰ ਇਹਨਾਂ ਦਾ ਕੰਮ ਹਨਾ, ਦੇਖ ਕੇ ਆ ਕੇ ਦੇਖ ਕੇ ਪਤਾ ਲੱਗਦਾ ਰਹੂੰ ਤਾਂ ਨਹੀਂ ਪਤਾ ਲੱਗਦਾ ਆਪਾਂ ਨੂੰ ਵੀ ਕੀ ਹੋਈ ਜਾਂਦਾ। ਪਰ ਇੱਥੇ ਉਹ ਲੋਕਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਯਾਰ ਜਿਹੜੇ ਰਾਸ਼ਨ ਕੱਲਾ ਉਹਨਾਂ ਨੇ ਜੇ ਐਂ ਬਣਾ ਲਿਆ ਵੀ ਬਸ ਆਪਾਂ ਇਕੱਠੇ ਹੀ ਕਰਨਾ ਗਾ, ਹੋਰ ਕਿਸੇ ਨੂੰ ਮਿਲੇ ਨਾ ਮਿਲੇ।
ਆ ਬਣਾਈ
ਕੱਚਾ ਕੋਠਾ ਨਾ, ਮੈਨੂੰ ਤਾਂ ਲੱਗਦਾ ਇਹਨੇ ਫਰਸ਼ ਵੀ ਨਹੀਂ ਲਾਇਆ।
ਆ ਰਸੋਈ ਦੇਖ ਬਣਾਈ ਵੀ।
ਆਹ ਆਹ ਦੇਖੋ ਇਹਨਾਂ ਦਾ ਤਾਂ ਕੋਠੇ ਤੇ, ਉਹ ਵੀ ਕੱਚਾ ਹੈਗਾ ਕੋਠਾ, ਦੇਖੋ ਮਿੱਟੀ ਤੇ ਉੱਪਰ ਮੰਜਾ, ਹੋਰ ਰਸੋਈ ਦਾ ਸਮਾਨ ਰੱਖਿਆ ਵਾ ਗਾ। ਹੁਣ ਇਹ ਦੇਖ ਲਓ ਵੀ ਗਿੱਲੇ 'ਚ ਰੋਟੀ ਪਾਣੀ ਲਾਉਣਾ ਕਰਨਾ ਵੀ ਕਿੰਨਾ ਔਖਾ ਹੈਗਾ। ਤੇ ਇੱਥੇ ਤਾਂ ਬਸ ਇਹਨਾਂ ਦਾ ਐਂ ਤੰਬੂ ਬਣਾਇਆ ਹੋਇਆ ਹੈਗਾ ਕੋਠੇ ਤੇ। ਆਹ ਦੇਖੋ ਤਾਂ ਤੋਂ ਦਿਖਾਉਣਾ ਸਾਰਾ ਵਿਊ, ਜਿੱਧਰ ਮਰਜ਼ੀ ਨਿਗਾਹ ਮਾਰ ਲਓ, ਪਾਣੀ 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 ਆ ਚਾਰ ਚਫੇਰੇ, ਉਹ ਦੂਰ ਤੱਕ ਨਿਗਾਹ ਜਾਂਦੀ ਆ।
ਨਾ ਆਪਣਾ ਸਰਜੀਤ ਸਿੰਘ ਹੀ ਜਿਹੜਾ ਘਰ ਚ ਆਇਆ, ਉਹ ਸਰਜੀਤ ਸਿੰਘ ਹੀ
ਸਰਜੀਤ ਸਿੰਘ ਦਾ ਇਹਦਾ ਬਾਈ ਦਾ ਘਰ ਮੈਨੂੰ ਦਿਖਾ।
ਹਾਂ ਬਾਈ, ਕਿੰਨੇ ਘਰੋਂ ਹੁਣ ਤੁਸੀਂ ਬਾਹਰ ਰਹਿੰਦੇ ਹੋ?
ਆ ਬਾਹਰ। ਦੂਜੇ ਜੀ ਕੱਢਿਆ, ਦੋ ਜਣੇ ਇੱਕ ਜਣਾ ਰਹੀਦਾ ਇੱਥੇ।
ਅੱਛਾ,
ਇੱਥੇ ਰਾਤ ਨੂੰ ਸੌਂਦਾ ਵੀ ਉਹ ਅਮਲੀ ਅਮਲੀ ਸਮਾਨ ਆ ਚੁੱਕ ਜਾਣ।
ਇਹ ਵੀ ਭੈਣਾ ਡਰ ਹਨਾ।
ਹਾਂ,
ਹੂੰ, ਬਹੁਤ ਮੁਸ਼ਕਲ ਹੋਇਆ ਤੁਹਾਡਾ ਕੰਮ ਤਾਂ ਯਾਰ।
ਪੱਟੀ ਵਾਲੀ ਸੜਕ ਹੀ ਏ।
ਆਹੋ, ਸ- ਪੱਟੀ ਵਾਲੀ ਸੜਕ ਤੇ ਹੈ ਨਾ।
ਹਾਂ,
ਠੀਕ ਠੀਕ ਆ ਬਾਈ, ਜਿੰਨਾ ਹੀ ਹੋ ਸਕੇ ਇਹ ਏਰੀਏ 'ਚ ਆ ਕੇ ਇਹਨਾਂ ਦੀ ਮਦਦ ਕਰੋ ਯਾਰ, ਜਿੰਨੀ ਕੁ ਹੋ ਸਕਦੀ ਆ ਵੱਧ ਤੋਂ ਵੱਧ। ਤੇ ਹਾਲਾਤ ਤੁਸੀਂ ਆ ਤੁਹਾਡੇ ਸਾਹਮਣੇ ਹੀ ਸਾਰੇ ਤੁਹਾਨੂੰ ਆਪਾਂ ਦਿਖਾਤੇ, ਤੇ ਅੱਗੇ ਵੀ ਜਾਣ ਦੀ ਅਸੀਂ ਕੋਸ਼ਿਸ਼ ਕਰਾਂਗੇ ਜੇ ਸਾਨੂੰ ਪਹਿਲਾਂ ਪਾਣੀ ਚੈੱਕ ਕਰ ਲਈਏ ਕਿੰਨਾ ਕੁ। ਹੁਣ ਤੱਕ ਜਿੱਥੋਂ ਤੱਕ ਅਸੀਂ ਆਏ ਆ ਉੱਥੋਂ ਤੱਕ ਗੋਡੇ ਗੋਡੇ ਪਾਣੀ ਆ। ਆਹ ਦੇਖੋ, ਇੱਧਰ ਨਿਗਾਹ ਮਾਰ ਲਓ, ਇੱਧਰ ਚਾਰ ਚਫੇਰੇ ਪਾਣੀ ਪਾਣੀ ਆ।
ਖੋਬਾ ਵੇਖ ਲਿਆ ਜੀ।
ਹਾਂ ਹਾਂ ਮਾਤਾ, ਆਹ ਦੇਖੋ, ਚੱਲੀਏ ਵਧੀਆ ਗਾਹਾਂ ਆਪਾਂ।
ਉਹ ਤੁਹਾਡੇ ਨਾਲ।